ਆਪਣੇ ਕੋਲ ਹੀ ਰੱਖ।
ਆ ਕੀ, ਮੇਰੀ ਗੱਲ ਸੁਣ, ਆ ਕੀ ਕੀਤਾ ਹੈ? ਇਹ ਕੀ ਲਾਇਆ ਹੋਇਆ?
ਇਹ ਘੜੈਚ ਗੁੱਲਾ ਠਾਹ ਤੇ ਜਾਂਦਾ ਬੰਦਾ।
ਇਹ ਭੈਣ ਚੋਦ, ਇਹ ਆਟੋਮੈਟਿਕ ਆ? ਇਹ ਗੇਅਰਾਂ ਵਾਲਾ, ਗੇਅਰ ਪੈਂਦਾ ਇਹਦੇ ਨਾਲ।
ਸੌਣ ਲੱਗੇ ਤਾਂ ਤੇ ਅੱਜ ਉਹ ਵਾਲੀ ਗੱਲ ਬਣਦੀ ਵੀ cuteness overload, oh my God.
ਬਾਬੇ ਰੱਖਣੇ ਸੌਖੇ ਥੋੜਾ, ਬਾਬੇ ਬਹੁਤ ਮਹਿੰਗੇ ਆ ਭਾਜੀ।
ਸਹੀ ਗੱਲ ਏ। ਇਹ ਸਾਡਾ ਚੇਤਨ ਭਾਜੀ ਰੱਖ ਸਕਦਾ ਬਾਬੇ। ਘਰ ਲੱਗਿਆ।
ਕਹਿ ਕਹਿ ਸਬਸਕ੍ਰਾਈਬ ਕਰ ਲਓ ਚੈਨਲ,
ਸਬਸਕ੍ਰਾਈਬ ਕਰ ਲਓ ਚੈਨਲ।
ਸਬਸਕ੍ਰਾਈਬ।
ਸਰ ਸਰ ਇਹ ਨਹੀਂ ਮੈਨੂੰ ਕਹਿਣਾ ਆਉਂਦਾ।
ਓਏ ਕਹਿ ਚੈਨਲ ਸਬਸਕ੍ਰਾਈਬ ਕਰ ਲਓ ਓਏ। ਇਹਨੂੰ ਏਦਾਂ ਦਬਾ ਦੇਣਾ ਤੇ ਦੋ ਨੂੰ ਮੈਗਾ ਪਿਕਸਲ ਨੂੰ ਇੱਕ ਮੈਗਾ ਪਿਕਸਲ ਕਰਕੇ ਏਦਾਂ ਫੜ ਫੜ ਲੈਣਾ ਹੀ। ਤੇ ਜਦੋਂ ਮੈਂ ਬੋਲਾਂਗਾ ਮੇਰੇ ਵਾਲਾ ਕੈਮਰਾ, ਜਦੋਂ ਉਹ ਬੋਲੇਗਾ ਉਹਦੇ ਵਾਲਾ ਕੈਮਰਾ, ਏਦਾਂ ਵਲੌਗ ਪਏਗਾ। ਵਲੌਗ ਪੈ ਕੇ ਤੁਹਾਡਾ ਇਹ ਕੰਮ ਸਹੀ ਦਾ। ਆਜ਼ਾਦੀ ਤੇਰੀ ਵੀਡੀਓ ਪਾਣੀ ਸ਼ੁਰੂ ਕੀਤੀ, ਲੋਕੀ ਤੈਨੂੰ ਪਛਾਣਦੇ ਕਿ ਨਹੀਂ ਪਛਾਣਦੇ?
ਬਹੁਤ।
ਤੁਹਾਨੂੰ ਬਿਠਾਉਂਦੇ ਕਿ ਨਹੀਂ ਬਿਠਾਉਂਦੇ? ਆਪਣੇ ਭੂਤ ਦੇ ਸਾਹਮਣੇ ਕੀ ਬਣਾਈ ਨਾ ਮੇਰੀ ਬਣਾਣਾ ਅੱਗੋਂ ਹੋ ਕੇ ਤੈਨੂੰ ਸਿਖਾਉਣਾ ਪੈਣਾ ਇਹ ਹਲੇ ਬੜੀਆਂ ਚੀਜ਼ਾਂ
ਅੱਛਾ ਅੱਛਾ ਅੱਛਾ,
ਚੇਲਾ।
ਸਿੱਖ ਚੇਲਾ ਏ ਤੂੰ।
ਸੱਚ ਕਹਿਣਾ ਹੈ?
ਸੱਚ ਕਹਿਣਾ।
ਅੱਛਾ,
ਅੱਛਾ, ਗੱਡੀ ਕਿੰਨੀ ਲੈਤੀ ਹੈ?
ਕਿਹੜੀ?
ਹਾਂ।
ਚੀਚੇ ਬੈਠੇ ਨੇ ਤੇ ਆ ਫੋਨ ਕਿੰਨੇ ਦਾ ਲੈਤਾ ਹੈ?
ਮਾਮਾ ਤੁਸੀਂ ਬਾਬੇ ਹੋ ਕਿ ਇਨਕਮ ਟੈਕਸ ਅਫਸਰ ਹੋ?
ਹੈਂ?
ਭੈਣ ਚੋਦ ਦੇ ਚੀ ਆ ਕਿੰਨੇ ਦੀ ਲਿੱਤੀ, ਆ ਕਿੰਨੇ ਦੀ ਲਿੱਤੀ?
ਹਾਂ।
ਕੋਈ ਛਾਪਾ ਤੇ ਨਹੀਂ ਮਾਰਨਾ ਮੇਰੇ ਤੇ ਕਿਤੇ?
ਨਹੀਂ, ਛਾਪਾ ਛਾਪਾ ਮਾਰਨ ਨੂੰ ਜੇ ਛਾਪਾ ਮਾਰਦੀ
ਨਹੀਂ ਨਹੀਂ,
ਬਾਬੇ ਹੋ ਕਿ ਇਨਕਮ ਟੈਕਸ ਅਫਸਰ ਹੋ ਤੁਸੀਂ?
ਹੈਗੀ।
ਉਹ ਆਈ ਦੂਜੀ ਫਿਲਮ ਚ ਭੈਣ ਚੋਦ ਫੇਸ ਚੇਂਜ ਕਰਕੇ ਆਉਂਦੇ ਜਿਹੜਾ ਉਹ ਜੋਗੀ ਆਵੇ, ਜੋਗੀ ਆਵੇ, ਜੋਗੀਆ ਤੇਰੀ ਜੋਗਣ ਹੋ ਗਈਆਂ।
ਅਸੀਂ ਜੋਗੀ ਆ। ਹਾਂ, ਫਿਰ ਆ ਜਾ, ਫਿਰ ਪਾ ਲੈ ਫਿਰ ਜੱਫੀ।
ਐ ਜੋ ਜੋ ਜਾਨਾ ਆ ਚੰਡੀਗੜ੍ਹ ਬਾਬਾ, ਚੰਡੀਗੜ੍ਹ ਦੇ ਵਿੱਚ ਤੇ ਆਪਣੀ ਮੁਕਤੀ ਹੈ।
ਚੰਡੀਗੜ੍ਹ ਫਿਰ ਹੁਣ ਨਹੀਂ ਜਾਂਦਾ? ਇੱਕ ਦਿਨ ਅਸੀਂ ਉਹ ਉਹ ਵੀਡੀਓ ਹੈਗੀ ਜਿੱਥੇ ਆਪਾਂ ਚੌ- ਚੌਲ ਖਾਦੇ ਸੀ।
ਆਓ, ਮੇਰੇ ਫੋਨ ਚ ਹੈਗੀ।
ਹੈਗੀ ਵੀਡੀਓ ਹੋਣੀ ਆ। ਬਾਬਾ ਜੀ ਗਾਣਾ ਲਾ ਜੋਗੀ ਵਾਲਾ। ਜੋਗੀ ਆਵੇ, ਜੋਗੀ ਆਵੇ।
ਆਵਾਜ਼ ਉੱਚੀ ਛੱਡ ਦੇ।
ਆਵਾਜ਼ ਉੱਚੀ ਛੱਡ ਦਵਾਂ? ਆਵਾਜ਼ ਉੱਚੀ ਛੱਡਣਾ ਕੀ ਹੋਊਗਾ ਭਗਤਾ?
ਬੀੜੀ ਮਿਲ ਅੰਦਰ।
ਬੀੜੀ ਨਹੀਂ ਪੀਣੀ।
ਮਾਮਾ ਕੋਈ ਸ਼ਰਮ ਕਰ, ਕੋਈ ਅਕਲ ਨੂੰ ਹੱਥ ਮਾਰ।
ਸੱਚੀ ਗੱਲ ਏ, ਸੱਚੀ ਗੱਲ ਏ।
ਭੈਣ ਚ ਤੈਨੂੰ ਇੱਕ ਬਿਠਾ ਹੀ ਦਿੱਤਾ।
ਅੱਛਾ,
ਇਹ ਕਿਤੇ ਤੂੰ ਬੈਠਾ ਉਹਦੇ ਵਿੱਚ ਈ ਰਿਕਸ਼ਾ ਚ।
ਜਿਹੜੀ ਉਹ ਵੀਡੀਓ ਬਣਾਈ ਸੀ ਆਪਾਂ, ਕਿਹੜੀ ਭਲਾ?
ਸਾਰੀਆਂ ਵੀਡੀਓ ਹੈਗੀਆਂ।
ਜਿੱਥੇ ਆਪਾਂ ਤੇ ਉਹ ਬਾਹੂਬਲੀ ਉਦਾਂ ਦੀ ਗੱਡੀ ਨਹੀਂ ਸੀ, ਜਿੱਥੇ ਅਸੀਂ ਦੋਨੇ ਭਰਾ ਸੀ, ਇੱਕ ਵੱਡਾ ਭਰਾ ਸੀ ਮੇਰਾ ਤੇ ਇੱਕ ਮੈਂ ਸੀ, ਬਰਗਰਾਂ ਵਾਲੀ।
ਆਹੋ, ਹੋਣੀ ਹੈ ਵੀਡੀਓ ਵੀ ਬਾਬਾ, ਵੀਡੀਓ ਸਾਰੀਆਂ ਹੈਗੀਆਂ ਮੇਰੇ ਤੋਂ। ਆ ਚੱਕ ਬਾਬਾ।
ਆ ਡਾਂਸਰ ਕਰਨ ਬਾਬਾ ਤੂੰ।
ਹਾਂ, ਇਹਦਾ ਸਾਹ ਚੜੀ ਜਾ ਰਿਹਾ।
ਹੌਲੀ ਹੌਲੀ ਮੈਂ ਵੀ ਚੜਾਂਗਾ ਇੱਥੇ, ਠਹਿਰ ਜਾ।
ਜੋਗੀਆ ਤੇਰੀ ਜੋਗਣ ਹੋ ਗਈਆਂ, ਜੋਗੀਆ ਵੇ ਜੋਗੀਆ ਵੇ ਜੋਗੀਆ ਤੇਰੀ ਜੋਗਣ ਹੋ ਗਈਆਂ।
ਤੁਰ ਕੇ।
ਕੀਲ ਪਟਾਰੀ ਪਾ ਲੈ ਇਸ਼ਕ ਦੀ, ਕੀਲ ਪਟਾਰੀ ਪਾ ਲੈ ਇਸ਼ਕ ਦੀ, ਰੋਗਣ ਹੋ ਗਈਆਂ।
ਆ ਬਾਬਾ ਐਂਡੀ, ਇਹ ਸੀਨੀਅਰ ਹੈ, ਇਹਨਾਂ ਦੇ ਕੱਪੜੇ ਸੀਨੀਅਰ ਆ, ਗ੍ਰੀਨ ਕੱਪੜੇ ਵੀ ਸੀਨੀਅਰ। ਇਹ ਚੇਲਾ ਹਨਾ, ਇਹ ਹਲੇ ਇਹ ਠੀਕ ਪੋਸਟ ਤੇ ਆ ਗਿਆ ਹੋਇਆ, ਵਿਚਲੀ ਪੋਸਟ ਤੇ ਆਏ।
ਐਸੀ ਬੀਨ ਬਜਾਤੀ ਵੇ ਦਿਲ ਕੀਲ ਤੁਰ ਗਿਆ
ਬਜਾ ਕੇ ਬੀਨ ਹੈਗੀ ਆ, ਇਹ ਹੈ ਕੀ ਤੁਹਾਡੇ ਕੋਲ ਮਾਮਾ?
ਵਿੱਚ ਗਰਾਂ ਦੇ ਆ ਕੇ ਵੈਰੀਆਂ
ਸ਼ੰਖ ਹੈਗਾ
ਸ਼ੰਖ ਹੈਗਾ।
ਦਾ ਪਾ ਗਿਆ
ਆਲੇ ਡੇਰਾ
ਖੈਰ ਝੋਲੀ ਵਿੱਚ
ਵਿੱਚ ਪਾ ਦੇ।
ਆਹ ਵੀ ਵੜ ਰਹੀ ਸੀ ਇੱਕ ਤੇ ਯਾਰ।
ਖੈਰ ਝੋਲੀ ਵਿੱਚ ਪਾ ਕੇ ਆਪ ਵੇ ਜੋਗਣ ਹੋ ਗਈਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਤੇਰੀ ਜੋਗਣ ਹੋ ਗਈਆਂ।
ਵਲੌਗ ਚੱਲੀ ਜਾਂਦੇ ਆ। ਲਓ ਜੀ, ਇੰਟਰੋਡਕਸ਼ਨ ਦੇ ਆਪਣੀ। ਸਾਡੇ ਨਾਲ ਪਹੁੰਚ ਚੁੱਕੇ ਆ ਪੰਜਾਬ ਦੇ ਬਹੁਤ ਹੀ ਹੋਣਹਾਰ ਜੋਗੀ।
ਹੂੰ ਜੋਗੀ ਕਿਹੜਾ ਤੇ ਕਿਹੜਾ ਤੇ ਤੋਨਾ ਨਾ ਤੋਨਾ ਨਾ
ਕਿਹੜਾ ਜੋਗੀ? ਜੋ- ਜੋਗੀ ਕਿਹੜਾ? ਟੁੰਨਨ। ਤੇ ਇਹਨਾਂ ਦੇ ਅਸਿਸਟੈਂਟ ਜਿਹੜੇ, ਆਪਣੇ ਆਪ ਨੂੰ ਕੈਮਰਾ ਘੁਮਾ, ਆਪਣੇ ਆਪ ਨੂੰ ਘੁਮਾ।
ਕੈਮਰਾ ਘੁਮਾ ਬਾਬਾ ਆਪਣੇ ਵੱਲ। ਹਾਂ
ਅਸਿਸਟੈਂਟ ਜੋਗੀ ਨਹੀਂ, ਅਸਿਸਟੈਂਟ ਵੀ ਇਹਦੇ ਚੇਲਾ।
ਹਾਂ,
ਆਪਣੇ ਵੱਲ ਘੁਮਾ, ਆਪਣੇ ਵੱਲ, ਆਪਣਾ ਮੂੰਹ ਦਿਖਾ।
ਆਪਣੇ ਵਾਲਾ ਘੁਮਾ ਬਾਬਾ ਕਹਿੰਦੇ।
ਭੂਤ ਨਹੀਂ ਦਿਆ
ਹਾਂ।
ਬਾਬਾ, ਇਹਦੇ ਡਾਲੇ ਤੇ ਪੈ ਜਾਣਾ, ਪਿੱਛੇ ਨਹੀਂ ਆਦਾ ਅਜੇ। ਉਹ ਬੰਦ ਕਰਤਾ ਵਲੌਗ ਮੈਂ।
ਨਹੀਂ ਨਹੀਂ, ਬਲੌਗ ਚੱਲ ਰਿਹਾ ਫੁੱਲ ਫੁੱਲ।
ਨਹੀਂ, ਬਲੌਗ ਚੱਲ ਹੀ ਰਿਹਾ।
ਵਲੌਗ ਨਹੀਂ ਬੰਦ ਹੋਣਾ ਚਾਹੀਦਾ, ਵਲੌਗ ਚੱਲਦਾ ਰਹਿਣਾ ਚਾਹੀਦਾ ਹੀ।
ਬਲੌਗ ਨਹੀਂ ਬੰਦ,
ਰਹਿਣ ਦੇ, ਰਹਿਣ ਦੇ।
ਕੱਢਦੀ ਹੈਗੀ।
ਉਹ ਸੈਲਫ ਸਰਵਿਸ ਆ।
ਤੁਹਾਡੇ ਚਾਹ ਵੀ
ਵਲੌਗ ਨਾ ਬੰਦ ਕਰੀ
ਨਹੀਂ ਨਹੀਂ, ਬਲੌਗ ਚੱਲ ਹੀ ਰਿਹਾ।
ਬਲੌਗ ਚੱਲ ਰਿਹਾ।
ਮਾਮਾ, ਦਿਖਾ ਦੀ ਕੀ ਦਿਖਦਾ ਪਿਆ ਉਹ ਦਿਖਾ ਉਹ ਚੋਂ।
ਮੈਂ ਵੀ ਕੋਈ ਬਾਬਾ ਬਣ ਜਾ। ਹਾਈ ਤੱਕ ਹੁਣ ਫੋਲੋਅਰ ਦੂਰੇ ਨਹੀਂ ਲੱਗੇ, ਪਾਇਲਟ ਗੱਡੀਆਂ ਮੂਹਰੇ ਨਹੀਂ ਗਿਰ ਭਗਤਾ ਕੋਲ ਵਿਦੇਸ਼ ਸੋਹਣੀਏ, ਕੀ ਬਣਦਾ ਤੂੰ ਦੇਖ ਸੋਹਣੀ। ਲੋ ਪਲਟਾਵਾਂ ਪਾਸਾ ਨਹੀਂ ਬਣੂ ਵੋਟ ਬੈਂਕ ਵੀ ਖਾਸਾ। ਉਹ ਕਾਲਾਂ ਤੇ ਦਮਾ ਆਸ਼ੀਰਵਾਦ ਨਹੀਂ ਯਾਰਾਂ ਨੂੰ ਤੂੰ ਕਰੇਗੀ ਯਾਦ। ਚੋਰੰਗੀ ਨੀ ਉੱਤੋਂ ਸਾਦਾ ਬਣ ਜਾਨੀ ਬਿੱਲੋ ਮੇਰਾ ਜੀ ਕਰਦਾ। ਮੈਂ ਵੀ ਕੋਈ ਬਾਬਾ ਬਣ ਜਾਨੀ ਬੇਬੀ ਮੇਰਾ ਜੀ ਕਰਦਾ। ਮੈਂ ਵੀ ਕੋਈ ਬਾਬਾ ਬਣ ਜਾ।
ਹਾਂਜੀ, ਬਾਬਾ ਐਲ ਐਸ ਡੀ, ਬਾਬਾ ਕੇ ਐਸ ਡੀ।
ਡਰ ਟੁਰੇ ਨੀ ਚਿੱਤ ਚਿੱਤ ਚ ਕੁੜੇ, ਤੇਰੀ ਬਾਂਹ ਜਿੱਡਾ ਅਸਲਾ ਨੇ ਫੇਚ ਕੁੜੇ, ਤੇਰੀ ਬੌਂਸਰਾਂ ਚ ਫੇ ਤੂੰ ਬੰਦੂਕ ਹਰ ਗਈ, ਉਹ ਲੱਗਦੀ ਜਲਾਟੋ ਦੇ ਸਕੂ ਵਰਗੀ।
ਉਹਨੇ ਯਾਰ ਨਹੀਂ ਕਿ ਏਦਾਂ ਹੀ ਦਿਖਾਣਾ ਇਹਨੂੰ, ਉਹਨੂੰ ਫੜਾ ਦੇ ਹੁਣ।
ਉਹ ਚੱਲੇ ਨਾ ਤੇਰੇ ਸੂਖ ਟੋਲਾ ਜੱਟਾਂ ਦਾ ਟਰੂਪ, ਨਾ ਤੇਰੇ ਸੂਖ ਟੋਲਾ ਜੱਟਾਂ ਦਾ ਟਰੂਪ।
ਆ ਆ ਗਿਆ ਆਪਾਂ ਦਸ ਮਾਰਕੀਟ।
ਉਹ ਸਾਹ ਵਰਗੇ ਹੋ ਕੇ ਮਰਨ ਨਹੀਂ ਦਿੰਦੇ, ਦੁਨੀਆ ਜਿਉਣ ਨਹੀਂ ਦਿੰਦੀ ਨੀ। ਯਾਰ ਮਰਨ ਨਹੀਂ ਦਿੰਦੇ, ਮਰਨ ਨਹੀਂ ਦਿੰਦੇ, ਦੁਨੀਆ ਜਿਉਣ ਨਹੀਂ ਦਿੰਦੀ ਨੀ। ਯਾਰ ਮਰਨ ਨਹੀਂ ਦਿੰਦੇ, ਮਰਨ ਨਹੀਂ ਦਿੰਦੇ, ਦੁਨੀਆ ਜਿਉਣ ਨਹੀਂ ਦਿੰਦੀ ਨੀ। ਯਾਰ ਮਰਨ ਨਹੀਂ ਦਿੰਦੇ, ਮਰਨ ਨਹੀਂ ਦਿੰਦੇ। ਤੂੰ ਲੈ ਗਿਆ ਜੋ ਲੈ ਗਿਆ ਤੇ ਰਹਿ ਗਿਆ ਜੋ ਰਹਿ ਗਿਆ, ਲੈ ਗਿਆ ਜੋ ਲੈ ਗਿਆ ਤੇ ਰਹਿ ਗਿਆ ਜੋ ਰਹਿ ਗਿਆ।
ਲੈ ਗਿਆ ਜੋ ਲੈ ਗਿਆ, ਲੈ ਗਿਆ ਜੋ ਲੈ ਗਿਆ, ਲੈ ਗਿਆ ਜੋ ਲੈ ਗਿਆ, ਲੈ ਗਿਆ ਜੋ ਲੈ ਗਿਆ। ਕੀ ਕਹਿੰਦਾ?
ਲੈ ਗਿਆ ਜੋ ਲੈ ਗਿਆ।
ਹਾਂ, ਲੈ ਗਿਆ ਜੋ ਲੈ ਗਿਆ।
ਉਹ ਫੁੱਲ ਰਹਿਣ ਟੈਂਕੀਆਂ ਹੈ ਡੱਬਿਆਂ ਤੇ ਖਾਤੇ, ਬਾਈ ਹੋਰਾਂ ਨਾਲ ਬਹਿਣਾ ਹਰ ਕੋਈ।
ਲਓ ਜੀ ਬਾਬਾ, ਦੱਸ ਦੇ ਮਾੜਾ ਜਿਹਾ। ਲਓ ਜੀ, ਹੁਣ ਚੱਲੇ ਆਪਾਂ ਕੁਝ ਖਾਣ ਪੀਣ, ਤੇ ਪੈਸੇ ਬਾਬਾ ਦੇਗਾ ਕਿ ਨਹੀਂ ਦੇਗਾ ਕਿ ਨਹੀਂ?
ਬਲੈਤੀਆ ਦੇਗਾ।
ਵਲੈਤੀ ਆ ਭੈਣ ਚ ਬਹਿ ਕੇ ਕਿਹੜੇ ਪੱਖੋਂ ਵਲੈਤ ਦੀ ਆ ਮਾਮਾ? ਆ ਜਾਓ ਆ ਜਾਓ।
ਬੱਖੀ ਪਰ ਰਹੇ ਹੋ।
ਬੰਦ ਕਰ ਦਵਾਂ?
ਨਾ ਨਾ, ਇਹਨੂੰ ਮਾਮਾ ਚੱਲਦਾ ਰਹਿਣ ਦੇ ਨਾ, ਤੂੰ ਬਲੌਗ ਨਹੀਂ।
ਲੈ ਫੜ ਚੇਲੇ ਵੇ, ਤੂੰ ਫੜ।
ਆ ਜਾਂਦਾ ਬਾਬਾ
ਹੂੰ
ਤੁਰ ਕੇ।
ਗੱਡੀ ਡਰਾਈ ਕਲੀਨ ਵੀ ਕਰਾਉਣੀ ਪੈਣੀ ਭੈਣ ਦੀ ਲੰਨ। ਨਹਾਤਾ ਕਿੰਨਾ ਟਾਈਮ ਹੋ ਗਿਆ ਤੈਨੂੰ ਓਏ? ਤੈਨੂੰ ਤੈਨੂੰ ਕਿੰਨਾ ਟਾਈਮ ਹੋ ਗਿਆ ਨਹਾਤੇ ਨੂੰ? ਮੈਨੂੰ ਹਾਂ, ਗੱਡੀ ਡਰਾਈ ਕਲੀਨ ਕਰਾਉਣੀ ਪੈਣੀ ਭੈਣ। ਸੱਚੀ ਦੱਸ, ਕਿੰਨੀ ਦੇਰ ਹੋ ਗਈ ਨਹਾਤੇ ਨੂੰ?
ਯਾਰ ਇਹ ਕੀ ਕਰ ਰਹੀ ਹੈ?
ਆ ਬਾਬਾ, ਪਿੱਛੇ ਕੀ ਲੱਗਿਆ ਤੇਰੇ?
ਉਹ ਕਿਹਦੇ ਕੀ ਲੱਗਿਆ ਭਾ? ਕੀ ਲੱਗਿਆ
ਪਿੱਛੇ ਕੀ ਲੱਗਿਆ ਤੇਰੇ?
ਬਾਬਾ? ਆ ਕੀ ਲਵਾਈ ਬੈਠਾ ਤੂੰ ਭੈਣ ਚੋਦ, ਕੰਬਲੀ ਦੇ ਕਾਲੀ ਕੰਬਲੀ ਮੇਰੇ ਯਾਰ ਦੀ।
ਕੀ ਲੱਗਿਆ? ਉਹ ਲਈ ਜਾਓ ਲੱਗ।
ਨਵਾਂ ਗਾਣਾ ਸੁਣੋ ਆਪਾਂ। ਦੱਸੋ ਖਾਣਾ ਕੀ ਹੈ ਫਿਰ?
ਫਰੋਜ਼ ਖਾਨ ਨੂੰ ਬੁਲਾ ਲਿਓ ਹੁਣ।
ਉਹ ਬਾਬਾ ਪਿੱਛੇ ਪਿੱਛੇ ਨਹੀਂ ਚੱਲਦਾ।
ਹੈ ਉਹਦੇ ਦੱਸ ਮੂਹਰੇ ਪੈ
ਵਲੌਗ ਬਣਾ ਰਿਹਾ ਬਾਬਾ, ਵਲੌਗ ਵਲੌਗ ਰਿਹਾ ਬਾਬਾ, ਵਲੌਗ
ਬਸ ਅੱਜ ਚਲੀ ਜਾਣੇ ਕਿ ਚਾਹੀਦੀ ਨਹੀਂ ਆ ਸਾਨੂੰ। ਹਾਂ ਬਾਬੇ ਆਈ ਕੋਲ ਵੀ ਰੱਖਦਾ ਹੈ।
ਉਹ ਲੈ ਐਨਕਾਂ ਕਲਰ ਵੀ ਉਹੀ ਲਿਆ ਸੇਮ ਕੱਪੜਿਆਂ ਦੇ ਨਾਲ। ਉਸਤਾਦ ਜੀ, ਓਕੇ ਗੱਲ ਬਾਤ।
ਨਹੀਂ ਯਾਰ।
ਦੱਸ ਦੱਸ ਹੀ ਖਾਣਾ ਕੀ ਆ
ਸੱਚੀ ਗੱਲ ਹੈ। ਖਾਣਾ ਕੀ ਕਹਿੰਦੇ ਬਾਬਾ?
ਬਾਬਾ? ਅੜਦਾ ਬਾਬਾ ਭੈਣ ਚੋਦ, ਤੂੰ ਐਨਕ ਲਾ ਕੇ ਤੇ ਬੈਠਾ ਦੇਖਿਆ ਹੀ ਨਾ ਕਿਤੇ ਤੇ ਧਿਆਨ ਉਹ ਦੱਸ ਕਿਹੜਾ ਸੈਂਡਵਿਚ ਖਾਣਾ? ਖਾਣੇ ਖਾਣਾ ਦੋ ਖਾਵਾਂ, ਇੱਕ ਖਾਵਾਂ? ਪੈਸੇ
ਬਲੈਤੀਆ
ਬਲੈਕ ਯਾਰ ਪੈਸੇ ਥੋੜੇ ਬਹੁਤੇ ਪਾ, ਥੋੜੇ ਬਹੁਤੇ ਪੈਸੇ ਪਾ, ਪੰਜਾਹ ਰੁਪਏ ਪਾ ਦੇ, ਬਾਕੀ ਮੈਂ ਪਾਣਾ।
ਪੈਸੇ ਬਲੈਤੀਆ
ਚੱਲ ਪੰਜਾਹ ਰੁਪਏ ਪਾ ਦੇ। ਪੀਣਾ ਕੀ ਆ?
ਨਹੀਂ, ਤੂੰ ਤੁੰਨਣ ਦਾ ਨਾਂ ਲੈ ਕੇ ਜਾ ਗਿਆ।
ਭਾਈ ਭਾਈ ਦੀ
ਪੀਣਾ ਕੀ ਆ?
ਤੁੰਨਣ।
ਪੀਣਾ ਕੀ ਦੱਸ?
ਭਾਈ ਚੀਕੂ ਭਾਈ ਨਹੀਂ ਤੁਸੀਂ?
ਹਾਂਜੀ ਹਾਂਜੀ ਵੀਰੇ।
ਉਹ ਭਾਈ, ਉਹ ਭਾਈ ਤੈਨੂੰ ਬਾਜ਼ਾਰ ਧਾਨਾ ਸੀਗੇ, ਉਹ ਬੰਦੇ ਘੁੰਮਦੇ।
ਆਹੋ ਆਹੋ,
ਉਹ ਮੇਰੇ ਤਾਏ ਦਾ ਮੁੰਡਾ, ਉਹ ਨੀਰੇ ਨਿੱਕਾ ਆ ਜਿਹੜਾ ਸੀ ਉਹ।
ਉਹ ਪਿੰਡਾਂ ਵਾਲੇ ਜਿਹੜੇ ਉਹ ਕਾਲਾ ਸਿੰਘ ਕਿੱਥੋਂ ਸੀ, ਦੂਜੇ ਸੀ ਉਹ ਆ ਬਲਿਆਣੇ ਵਾਲੋ।
ਹਾਂ, ਬਰਿਆਣੇ ਉਹ। ਹੋਰ ਭਾਈ ਵੀਡੀਓ ਬਣਾਣੀ ਆ, ਆਇਓ ਫੋਟੋ ਫੋਟੋ ਕਰਾਈਏ ਇੱਕ ਅੱਧੀ।
ਓਏ ਕਾਇਮ ਆ ਯਾਰ, ਇੱਥੇ ਹੀ ਆਪਾਂ। ਦੱਸ ਪਹਿਲਾਂ ਯਾਰ
ਇਹ ਭਾਈ ਬੰਦੇ ਵੀ ਰੋਜ਼ ਆਏ ਰੀਲ ਰੀਲਸ ਪਾਉਂਦੇ ਜਾਂਦੇ ਨੇ ਤੁਸੀਂ।
ਕੀ ਖਾਣਾ ਹੈ? ਚਾਹ ਪੀਣੀ ਬਸ।
ਮੈਂ ਕਿਹਾ ਬੰਦੇ ਯਾਰ
ਬਸ ਚਾਹ ਪਿਲਾ ਦੇ ਯਾਰ।
ਚਾਹ ਪੀਣੀ ਇੱਥੇ ਪੰਜਾਹ ਰੁਪਏ ਦੇ ਕੱਢ, ਇੱਕ ਪੰਜਾਹ ਰੁਪਏ ਪਾ ਨਾ।
ਦੇਖੇ ਲੱਗਦੇ, ਪਛਾਣ ਚ ਨਹੀਂ ਆਉਂਦੇ।
ਇਹ ਬਾਬਾ ਬਾਜ਼ਾਰ ਲੈ ਲਓ, ਰੱਖ ਪੰਜਾਹ ਰੁਪਏ।
ਉਹ ਤਿੰਨ ਸੌ ਰੁਪਇਆ ਬਿੱਲ ਬਣਨਾ, ਇੱਕ ਪੰਜਾਹ ਪਾ ਦੇ। ਉਹ ਪੰਜਾਹ ਪਾਏਗਾ ਬੰਦੇ ਨੂੰ ਬੰਦ ਬਣਾ ਦੇਗਾ।
ਨਹੀਂ ਪੰਜਾਹ।
ਪਹਿਲੀ ਵਾਰੀ ਹੋਣ ਲੱਗਾ ਬਾਬੇ ਪੈਸੇ ਹੋਣਗੇ ਵੈਨ ਚੋਂ ਦੇਖ ਲੈ। ਹਲੇ ਆਪਾਂ ਅੱਗੇ ਵੀ ਜਾਣਾ ਮੈਕਡੋਨਲਡ, ਮੈਕਡੋਨਲਡ।
ਕਿਤੇ ਹੈ?
ਸ਼ੰਖ ਪਿਆ ਕੋਲ? ਸ਼ੰਖ ਹੈਗਾ ਹੀ?
ਹੁਣ ਅਸੀਂ ਹਨੇਰਾ ਵੀ ਹੋ ਰਿਹਾ।
ਸ਼ੰਖ ਹੈਗਾ ਕਿ ਨਹੀਂ ਹੈਗਾ?
ਤੀਹ ਰੁਪਏ ਦਿੱਤੇ ਭਾਈ ਤੇ।
ਨਹੀਂ ਨਹੀਂ, ਪੂਰੇ ਪੈਸੇ ਇਮਾਨਦਾਰ ਪੂਰੇ ਆ ਭਾ। ਆਪਾਂ ਇੱਥੇ ਕਾਊਂਟਰ ਕਰਕੇ ਜਾਈਦਾ, ਇੱਥੇ ਜਾਈਦਾ। ਕਿਉਂ ਭਾ? ਜਿੱਥੇ ਜਾਣਾ ਉੱਥੇ ਦੇ ਪੈਸੇ। ਇੱਥੇ ਪਹਿਲਾਂ ਤਿੰਨ ਸੌ, ਢਾਈ ਸੌ ਮੈਂ, ਪੰਜਾਹ ਤੁਹਾਡੇ, ਠੀਕ ਹੈ?
ਸਹੀ ਹੈ, ਸਹੀ ਹੈ।
ਪੰਜ ਸੌ ਵੀ ਦੇਣੇ ਨੇ ਜਾਂਦੇ ਨੂੰ।
ਬਾਬਾ ਤੇਰਾ ਪੰਜਾਹ ਰੁਪਏ ਆ ਗਏ, ਬਾਕੀ ਮੈਂ ਪਾ ਦਿੰਦਾ ਜਿੰਨੇ ਪਾਉਂਦੇ।
ਪੰਜ ਸੌ ਵੀ ਦੇਣੇ ਦੇਣੇ ਜਾਂਦੇ ਨੂੰ।
ਬਾਈ ਉਹ
ਮੈਂ ਕਿਹਾ ਬਾਬਾ ਜੀ ਨੇ, ਬਾਬਾ ਜੀ ਨੇ, ਮੈਂ ਕਿਹਾ ਓਕੇ ਟੋਰ ਕੱਢੀ ਪਈ ਆ, ਐਨਕਾਂ ਵੀ ਕੱਪੜਿਆਂ ਦੇ ਨਾਲ ਹੀ। ਓਏ ਹੋਏ ਹੋਏ, ਗੱਲਬਾਤ ਪੂਰੀ।
ਨਹੀਂ ਯਾਰ।
ਸੱਚੀ ਮੈਂ ਤੁਹਾਨੂੰ ਦੇਖਦਾ ਹੁੰਦਾ ਇੰਸਟਾ ਤੇ, ਉਹ ਭਾਈ ਦੇ ਆ ਰੀਲਾਂ ਰੂਲਾਂ। ਮੈਂ ਕਿਹਾ ਯਾਰ ਬੰਦੇ ਪਛਾਣ ਮੈਨੂੰ ਦਿਮਾਗ।
ਨਹੀਂ, ਬਲੀ ਕਿਹਦੀ ਚੜਾਣੀ? ਬਲੀ ਬਲੀ ਕਿੱਥੇ ਚੜਾਣੀ?
ਬਲੀ ਵਾਲਾ ਬੰਦਾ ਹੋ ਰਹੀ ਆ, ਉਹ ਕਹਿੰਦੇ ਬਲੀ ਚੜਾਣੀ ਤੇਰੀ, ਉਹ ਭੱਜਾ ਗੱਡੀ ਉਹ। ਭਾਈ ਬਲੀ ਵਾਲੇ ਬੰਦੇ, ਬਲੀ ਵਾਲਾ ਬੰਦਾ ਕਿਹੜਾ
ਨਹੀਂ ਆ, ਬਲੀ ਵਾਲੇ ਨਹੀਂ ਹੈਗੇ, ਦੂਸਰੇ ਆ।
ਆ? ਮੈਂ ਕਿਹਾ ਉਹ ਉਹ ਵੀ
ਨਹੀਂ ਨਹੀਂ, ਬਲੀ ਬਲੀ ਵਾਲੇ ਦੂਜੇ ਹੁੰਦੇ ਆ, ਉਹ ਯੂਪੀ ਵਾਲੇ ਹੁੰਦੇ ਆ।
ਬਲੀ ਵਾਲਾ ਦੂਜਾ।
ਇਹ ਆਪਣਾ ਅਲੱਗ ਕੰਟੈਂਟ ਆ।
ਇਹਦੇ ਬੜੀ ਵਧੀਆ ਮਾਰ ਭੈਣ ਦਾ ਕਹੀਂ ਵੀ ਉਦਾਂ ਹੀ ਕੁੜੀਆਂ ਭੈਣ ਦੀ ਲੋੜ ਵੱਟੂ ਦਾ ਤੈਨੂੰ ਵੱਟੂ ਦਾ ਫੋਨ ਆ ਗਿਆ ਜੀ।
ਦੋ ਸੈਂਡਵਿਚ ਕਰਾਏ ਆ, ਨਾਲ ਚਾਹ ਕਰਾਈ ਗੁੜ ਵਾਲੀ। ਕਿਹੜੀ ਕਰਾਈ ਬਾਬਾ?
ਗੁੜ ਵਾਲੀ।
ਪੰਜਾਹ ਰੁਪਏ ਤੁਹਾਡੇ ਆਏ ਆ, ਢਾਈ ਸੌ ਮੈਂ ਪਾਵਾਂਗਾ, ਪੰਜਾਹ ਤੁਸੀਂ ਪਾਓਗੇ, ਠੀਕ ਹੈ?
ਕਰਨੀ ਗੱਲ ਇਹਨੇ।
ਤੇ ਪੰਜਾਹ ਕਿੰਨੇ ਆ? ਮਜ਼ਾਕ ਕਰਦਾ ਰੱਖ ਬਾਬਾ, ਰੱਖ ਪੈਸੇ ਲੈ ਕੇ ਭੈਣ ਚ ਪੰਜਾਹ ਦੇ ਪੰਜ ਸੌ ਮੋੜਨੇ ਪੈਣੇ ਆ ਨਾ।
ਹੂੰ।
ਇਹ ਬਾਬਾ ਪੱਕਾ ਵਲੌਗ ਤੂੰ ਨਾ ਦਿਆ ਕਰ ਮੇਰੇ, ਤੂੰ ਵਲੌਗ ਹੀ ਬਣਾਉਣੇ ਹੁਣ, ਤੂੰ ਕੁਛ ਨਹੀਂ ਕਰਨਾ। ਤੂੰ ਚੇਲਾ ਮੇਰਾ ਬਣ ਜਾ, ਇਹਨਾਂ ਦਾ ਛੱਡ ਦੇ, ਮੇਰਾ ਚੇਲਾ ਬਣੇਗਾ। ਦੱਸ ਮੈਂ ਝੂਠ ਬੋਲਿਆ ਕਿ ਸੱਚ ਬੋਲਿਆ?
ਚੱਲ ਤੂੰ ਇੱਥੇ ਗਾਣੇ ਦਾ ਲਵਾ ਗਿਆ।
ਕਿਹੜੇ ਲਵਾਵਾਂ?
ਮੂਸੇ ਵਾਲੇ ਦਾ।
ਉਹ ਲੈ
ਨਹੀਂ, ਉਹਦੀ ਡਿਮਾਂਡਾਂ ਦੇ ਕਿੰਨੀਆਂ ਭੈਣ ਚ ਉਸਤਾਦ।
ਨਿਕਲਿਆ ਦਸ ਨਗਰ ਤੋਂ ਉਧਰ ਬੜਿਆਣੇ ਜਾਣਾ ਪਿਆ, ਹਰਿਆਣੇ।
ਆਹੋ ਲੈ ਦੱਸ, ਅਸੀਂ ਬੰਦੇ ਨਹੀਂ, ਅਸੀਂ ਸੁਣੀ
ਇਹ ਲੱਗੇ ਆ ਗਾਣੇ, ਹੁਣ ਮੈਂ ਲਵਾ ਕੇ ਆਉਂਗਾ ਗਾਣੇ।
ਹਾਂ, ਕਹਿ ਕੇ ਆ।
ਲਾਈ ਹੋਈ ਹੈ।
ਆ ਜਾ ਇੱਧਰ ਆਇਓ ਯਾਰ।
ਬਾਬਾ ਸ਼ੰਖ ਦਾ ਵੀ
ਇੱਥੇ ਆਓ ਬਾਬਾ ਕਹਿੰਦੇ।
ਓਏ ਸ਼ੰਖ ਤੋਂ ਗਿਆ, ਤੂੰ ਖਾ ਕੇ ਵੀ ਜਾਂਦਾ ਯਾਰ। ਇਹ ਨਾਲ ਲਾ ਲਾ। ਕਿੰਨੇ ਬੰਦੇ ਆਪਾਂ?
ਬਸ ਇੱਧਰ ਹੀ ਬਹਿ ਜਾ।
ਇੱਧਰ ਆ ਓਏ, ਐਨਕਾਂ ਨਾ ਖੁੱਲੀਆਂ ਕਰਦੀ ਮੰਮਾ, ਇੱਧਰ ਆ।
ਇਹ ਹੁਣ ਮੈਂ ਲੈ ਕੇ ਜਾਣੀ ਹੈ।
ਯਾਰ ਮੈਂ ਬਹਿ ਜਾ ਕੰਮ
ਇਹ ਵਿਆਹ ਦੇ ਵਿੱਚ ਬਣਾਉਣੀ ਹੈ ਮੈਂ ਇਹ।
ਬਹਿ ਜਾ।
ਭਾਈ, ਸਿਹਤਾਂ ਠੀਕ ਆ ਜੀ?
ਅੱਗੇ ਹੋ ਜਾ। ਤੁਸੀਂ ਸੁਣਾਓ, ਆਜੋ, ਕੋਈ ਖਾਣਾ ਪੀਣਾ ਵੀਰੇ?
ਨਹੀਂ ਨਹੀਂ ਵੀਰੇ, ਬਾਹਰ।
ਹਾਂਜੀ, ਕਿੱਦਾਂ ਜੀ?
ਇਹ ਆਪਣੇ ਚੀਕੂ ਭਾਈ।
ਆਪਣਾ ਭਰਾ ਉਹੀ ਪਿੰਡ ਹੈ ਆਪਣਾ, ਹਰਿਆਣਾ ਹੀ ਹੈ।
ਹਰਿਆਣਾ ਭਾਈ, ਹਾਂਜੀ, ਬੰਦੇ ਤਾਂ ਨਹੀਂ ਹੈਗੇ ਇੱਥੇ ਭਾਈ।
ਹਾਂ ਹਾਂ, ਯਾਦ ਆ ਗਿਆ,
ਇਹਦੇ ਸ਼ੇਰ
ਇਹ ਬਾਬਾ ਜੀ, ਐਨਕ ਲਾ ਕੇ ਦਿਖਾਓ ਮਾੜੀ।
ਜਾਂਦੇ ਆ ਹਰਿਆਣੇ।
ਓ ਮਾਈ ਗੋਡ, ਦੁਨੀਆ ਤਬਾਹ ਹੋ ਗਈ ਭਾਈ।
ਕਿਹੜਾ ਬ੍ਰਾਂਡ? ਉਹ ਬ੍ਰਾਂਡ ਵੀ ਦਿਖਾ ਕੋਲੋਂ, ਬ੍ਰਾਂਡ ਦਿਖਾ ਕਿਹੜਾ ਆ, ਬ੍ਰਾਂਡ ਦਿਖਾ ਕੋਲੋਂ, ਪਤਾ ਲੱਗੇ ਬਾਬਾ ਬ੍ਰਾਂਡ ਚੈੱਕ ਕਰਾ।
ਬ੍ਰਾਂਡ ਐਂਡ ਬ੍ਰਾਂਡ।
ਬ੍ਰਾਂਡ, ਇਹ ਬੈਂਡ ਆਣ ਕੇ
ਹਾਂ ਹਾਂ,
ਭਾਈ, ਸੌਣ ਲੱਗੇ ਤਾਂ ਤੇ ਅੱਜ ਉਹ ਵਾਲੀ ਗੱਲ ਬਣਦੀ ਵੀ cuteness overload, oh my God. ਚੰਗਾ ਜੀ, ਠੀਕ ਹੈ ਚੀਕੂ ਭਾਈ।
ਓਕੇ ਜਾਨ, ਓਕੇ।
ਠੀਕ ਆ ਭਾਈ। ਓਕੇ ਬਾਬਾ ਜੀ, ਚੰਗਾ ਜੀ, ਠੀਕ ਹੈ ਜੀ।
ਠੀਕ ਆ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕਾਲੀ ਜੀ ਪਾ ਦੇ। ਚੌਂਚ ਪੈਲੇਸ।
ਲਓ ਜੀ, ਬਾਬਾ ਜੀ ਪਹੁੰਚ ਚੁੱਕੇ ਇਸ ਟਾਈਮ। ਚਾਹੇ ਹੋ ਜਾਏ। ਦੋ ਕਿਤੇ ਆਰਡਰ ਸੈਂਡਵਿਚ ਕਿਹੜੇ?
ਸੈਂਡਵਿਚ।
ਕਿਆ?
ਸੈਂਡਵਿਚ।
ਕਿਹੜੇ? ਹੈਂ, ਕੀ ਜਾਨ?
ਕਹੇ ਬੁਲਾ ਰਹੇ।
ਹਾਂਜੀ, ਬੋਲੋ।
ਆਪ ਨੂੰ ਬੁਲਾਇਆ।
ਨਹੀਂ ਨਹੀਂ, ਮੈਂ ਤਾਂ ਨਹੀਂ ਬੁਲਾਇਆ। ਆਰਡਰ ਲੈ ਆ। ਦੋ ਕਿਤੇ ਆਰਡਰ ਸੈਂਡਵਿਚ ਕੀ ਕੀਤੇ ਆ?
ਸੈਂਡਵਿਚ।
ਕਿਹੜੇ?
ਕਿਹੜੇ ਕਿਤੇ ਬਾਬਾ?
ਤੇ ਇੰਨਾ ਕੀ ਪਤਾ ਤੈਨੂੰ ਕਿਹੜੇ ਕਹਿੰਦੇ ਆ।
ਚੀਜ਼ ਕੋਨ ਸੈਂਡਵਿਚ।
ਚੀਜ਼ ਕੀ, ਉਹ ਨਹੀਂ ਸਾਨੂੰ ਆਉਂਦੇ ਤੇ ਨਾਂ ਨੂੰ ਨਹੀਂ ਸਾਨੂੰ ਆਉਂਦੇ ਨਾ ਤਾਂ
ਦੋ ਸੈਂਡਵਿਚ ਨਾਲ ਚਾਹ ਕੀਤੀਆਂ ਚਾਰ ਗੁੜ ਵਾਲੀਆਂ। ਕਿਹੜੀਆਂ?
ਗੁੜ ਵਾਲੀ।
ਗੁੜ ਵਾਲੀਆਂ ਚਾਵਲ, ਸ਼ੱਕਰ ਵਾਲੀਆਂ।
ਹਾਂਜੀ। ਬਾਬਾ, ਮੇਰੀ ਗੱਲ ਸੁਣ, ਤੂੰ ਕੰਮ ਕਰ ਗਿਆ ਕੋਈ ਨਾ ਕੋਈ ਚਮਚ ਚਮਚ ਧੀ ਕਰ ਗਿਆ ਤੂੰ।
ਨਹੀਂ ਨਹੀਂ, ਅਸੀਂ ਚਮਚ ਕੀ ਕਰਨਾ
ਗਿੱਦੜ ਸਿੰਗੀ ਦੇ ਦਈਏ ਤੈਨੂੰ?
ਹੈਂ?
ਤੈਨੂੰ
ਤੈਨੂੰ ਹੱਥ ਜੋੜੀ ਦੇ ਦਈਏ।
ਤੈਨੂੰ ਬਿੰਗੀ ਟੇਢੀ ਦੇ ਦਈਏ ਉਂਗਲ।
ਤੂੰ ਆਪਣੇ ਕੋਲ ਹੀ ਰੱਖ।
ਆ ਕੀ, ਮੇਰੀ ਗੱਲ ਸੁਣ, ਆ ਕੀ ਕੀਤਾ ਹੈ? ਇਹ ਕੀ ਲਾਇਆ ਹੋਇਆ?
ਇਹ ਘੜੈਚ ਗੁੱਲਾ ਠਾਏ ਤੇ ਜਾਂਦਾ ਪਿੱਛਾ।
ਇਹ ਭੈਣ ਚੋਦ, ਇਹ ਆਟੋਮੈਟਿਕ ਆ? ਇਹ ਗੇਅਰਾਂ ਵਾਲਾ, ਗੇਅਰ ਪੈਂਦਾ ਇਹਦੇ ਨਾਲ। ਬਾਬਾ, ਇਹ ਕੀ ਆ? ਇਹ ਕੀ ਆ ਭੈਣ ਚੋਦ? ਬਾਕੀ ਤੇ ਠੀਕ ਹੈ, ਆ ਕੀ ਆ? ਇਹ ਆਟੋਮੈਟਿਕ ਇਦਾਂ ਜਿੱਦਾਂ ਮੈਨੂਅਲ ਜਿਹੜੀ ਹੁੰਦੀ ਹੈ, ਆਟੋਮੈਟਿਕ ਆ। ਪਿੱਛੇ ਕੀਤੀ reverse, automatic, left, D parking. ਇਹ ਬਾਬਾ ਮੈਂ ਰੱਖ ਲਾਂ, ਮੈਂ ਰੱਖ ਲਾਂ ਇਹ? ਤੇਰਾ ਦਿਲ ਦੇਖਣਾ ਅੱਜ, ਰੱਖ ਲਾਂ ਇਹ? ਚੱਲ ਡਨ। ਅੱਜ ਤੋਂ ਇਹ ਛੜੀ ਯਾਦ ਰਹੇਗੀ ਮੇਰੇ ਕੋਲ ਰਹੇਗੀ। ਇਹ ਇਹਦਾ ਕੋਈ ਫਾਇਦਾ ਵੀ ਹੈਗਾ? ਜਾਦੂ ਹੁੰਦਾ ਇਹਦੇ ਨਾਲ ਕੋਈ? ਉਹਨੇ ਆਪਣੀ ਲੁਕੋ ਲਈ ਆ। ਨਹੀਂ ਲੈਂਦਾ, ਤੇਰੀ ਨਹੀਂ ਲੈਂਦਾ। ਇਹਦੀ ਭੈਣ ਚ ਪਤਲੀ ਆ। ਆ ਕਿਉਂ? ਇਹ ਤੂੰ ਮੰਮਾ ਸਸਤੇ 'ਚ ਹੀ ਕੰਮ ਸਾਰਤਾ ਉਹਦਾ।
ਜਿਹੜਾ ਉਸਤਾਦ ਹੁੰਦਾ ਉਹਦਾ ਮੋਟਾ ਹੀ ਹੁੰਦਾ ਹੈ।
ਇਹਨਾਂ ਦਾ ਮੋਟਾ ਨਹੀਂ ਹੈਗਾ, ਛੋਟਾ। ਸਹੀ ਆ।
ਫਿਰ ਮੈਨੂੰ ਇੱਧਰ ਮੈਨੂੰ ਬਾਂਸ ਹੀ ਲਿਆਉਣਾ ਪੈਣਾ ਫਿਰ, ਮੈਨੂੰ ਤੇ ਬਾਂਸ ਹੀ ਲਿਆਉਣਾ ਪੈਣਾ ਫਿਰ।
ਹਾਂ, ਕਿਉਂ?
ਉਸਤਾਦ ਦਾ ਮੋਟਾ ਹੁੰਦਾ ਵੀ, ਮੈਨੂੰ ਤੇ ਬਾਂਸ ਹੀ ਲਿਆਉਣਾ ਪੈਣਾ। ਹਿਸਾਬ ਲਾ ਲਾ ਭਈ,
ਚਲੋ ਮਰਾ ਪੀਲੋ ਚਾਹ
ਤੇਰੇ ਦੋ ਹੱਥਾਂ 'ਚ ਵੀ ਨਹੀਂ ਆਉਣਾ। ਆ ਫੜ ਬਾਬਾ, ਦੋ ਫੜ ਤੂੰ, ਪਲੇਟਾਂ ਪਾ ਲਓ ਝੋਲੇ 'ਚ ਟਾਈਮ ਸਿਰ ਹੀ। ਚਲੋ ਮੈਕਡੋਨਲਡ ਜਾਣਾ, ਉੱਥੇ ਬਾਬਾ ਸ਼ੰਖ ਵਜਾਏਗਾ, ਸ਼ੰਖ ਵਜਾ ਕੇ
ਮਾਡਲ ਤੋਂ ਕਰਨਾ ਉਹ ਵਧੀਆ।
ਕੇ ਐਫ ਸੀ।
ਹੂੰ,
ਬਾਬਾ ਸ਼ਰਮਾਣਾ, ਠੀਕ ਹੈ, ਇਹ ਨਾ ਹੋਏ ਭੈਣ ਚੱਕੀ ਉਹ ਚੱਕੀ ਜੋ ਸ਼ਰਮਾਣਾ ਖਾਂਦੇ ਵਕਤ ਮਾੜਾ ਮੋਟਾ ਕਤਲਾਇਆ ਕਰੋ, ਠੀਕ ਹੈ। ਥੈਲੇ 'ਚ ਨਾ ਪਾ ਲਈ ਇੱਕ ਅੱਧਾ ਪੀਸ, ਫੋਨ ਇੱਕ ਥੈਲੇ 'ਚ ਪਾ ਲਏ ਭੈਣ ਮੇਰੇ ਸਾਹਮਣੇ ਕੱਢ ਕੇ ਖਾਈ ਜਾਏ ਕਿ ਪਾ ਲਿਆ ਅੱਜ ਦੱਸ ਸਕਦੇ ਆ। ਇਹਨੇ ਪਾ ਲਿਆ ਲੱਗਦਾ ਥੈਲੇ 'ਚ ਇੱਕ ਅੱਧਾ, ਕਰ ਗਿਆ ਪੇ ਦਾ ਪੁੱਤੇ ਦਾ ਫੇਰੀ ਕਰ ਗਿਆ ਕੰਮ।
ਨਹੀਂ ਨਹੀਂ
ਸੌਂ ਖਾ, ਕਿੰਨੇ ਪੀਸ ਸੀ, ਕਿੰਨੇ ਪੀਸ ਸੀ ਓਏ?
ਨਹੀਂ, ਕਾਲੇ ਭੂਤ ਦੀ ਸੌਂ ਲੱਗੇ,
ਕਾਲੇ ਭੂਤ ਦੀ ਸਹੁੰ ਖਾ।
ਕਾਲੇ ਭੂਤ ਦੀ ਸੌਂ।
ਉਹ ਭਗਤਾ
ਹਾਲੇ ਤਾਂ ਮੈਂ ਇੱਕ ਹੀ ਖਾ ਰਿਹਾ ਵਾਂ।
ਤੂੰ ਕਰ ਗਿਆ ਕੋਈ ਕਿ ਸੌਸ ਤੇ ਨਹੀਂ ਪਾ ਲਈ ਕਿਤੇ, ਸੌਸ ਤੇ ਨਹੀਂ ਪਾ ਲਈ ਕਿਤੇ ਥੈਲੇ 'ਚ?
ਹਾਂ,
ਕੁਛ ਕਰ ਗਿਆ, ਹੱਸਦਾ ਐਵੇਂ ਨਹੀਂ ਪਿਆ ਭੈਣ ਚੋ, ਕਾਂਡ ਕਰ ਗਿਆ ਕੋਈ ਬਾਬਾ, ਕੁਛ ਕਰ ਗਿਆ, ਚਮਚ ਚੁੰਮਚ ਠੀਕ ਕਰ ਗਿਆ ਲੱਗਦਾ, ਕੁਛ ਕੀਤਾ ਤੂੰ ਤਾਂ ਹੀ ਕਾਲੇ ਭੂਤ ਦੀ ਸਹੁੰ ਖਾਂਦੇ ਆ।
ਨਹੀਂ, ਕਾਲੇ ਭੂਤ ਦੀ ਸੌਂ।
ਲਓ ਜੀ, ਆਪਣਾ ਫੂਡ ਹੋ ਗਿਆ ਡਨ ਤੇ ਆਪਾਂ ਹੁਣ ਖਾ ਪੀ ਲਿਆ। ਹਾਂਜੀ ਬਾਬਾ ਜੀ, ਠੀਕ ਹੈ, ਓਕੇ ਆ, ਪ੍ਰਸੰਨ ਹੋ? ਓਕੇ ਆ, ਪ੍ਰਸੰਨ ਹੋ, ਖੁਸ਼ ਆ ਬਾਬਾ, ਖੁਸ਼ ਹੈ?
ਜੈ ਜੈ ਕਾਰ। ਹਾਂ, ਗੁਲਾਬ ਦੇ ਫੁੱਲਾਂ ਨੂੰ ਖੁਸ਼ ਆ।
ਇੱਥੋਂ ਨਿਕਲਦੇ ਹੁਣ, ਇੱਥੋਂ ਆਪਾਂ ਨਿਕਲਦੇ ਹਾਂ ਹੁਣ ਫਿਰ। ਖਾ ਪੀ ਲਿਆ, ਭੋਜਨ ਹੋ ਗਿਆ, ਪੇਟ ਪੂਜਾ ਹੋ ਗਈ ਆ। ਅੱਗੇ ਦੇਖਦੇ ਆ ਸ਼ਾਇਦ ਆਪਾਂ ਕਿੱਥੇ ਜਾਈਏ, ਮੈਕਡੋਨਲਡ,
ਕਪੂਰਥਲੇ
ਮੈਕਡੋਨਲਡ। ਤੇ ਕਿੱਦਾਂ ਦਾ ਲੱਗਿਆ ਤੁਹਾਨੂੰ ਵਲੌਗ ਜਰੂਰ ਦੱਸਿਓ। ਕਹਿ ਕਹਿ ਸਬਸਕ੍ਰਾਈਬ ਕਰ ਲਓ ਚੈਨਲ,
ਘੈਂਟ ਲੱਗਿਆ। ਸਬਸਕ੍ਰਾਈਬ ਕਰ ਲਓ ਚੈਨਲ।
ਸਬਸਕ੍ਰਾਈਬ।
ਸਰ ਸਰ ਇਹ ਨਹੀਂ ਮੈਨੂੰ ਕਹਿਣਾ ਆਉਂਦਾ।
ਓਏ ਕਹਿ ਚੈਨਲ ਸਬਸਕ੍ਰਾਈਬ ਕਰ ਲਓ ਓਏ। ਚਲੋ ਚੰਗਾ ਜੀ, ਬਾਏ, ਟੇਕ ਕੇਅਰ। ਵਲੌਗ ਆਣਗੇ ਬੈਕ ਟੂ ਬੈਕ, ਕੱਲ ਚੱਲਾਂਗੇ ਮੈਕਡੀ ਆਪਾਂ, ਠੀਕ ਹੈ। ਇਹ ਨਾ ਨਾ ਕਦੇ ਵੀ ਭੈਣ ਚ ਮੈਨੂੰ ਪੰਦਰਾਂ ਸੌ ਦੇ ਪੈ ਜਾਂਦੇ ਆ ਇਹ।
ਖਾਲੀ
ਖਰਚਾ ਇਹਨਾਂ ਦਾ ਬਹੁਤ ਹੈ ਭੈਣ ਚ, ਬਾਬੇ ਰੱਖਣੇ ਸੌਖੇ ਥੋੜਾ, ਬਾਬੇ ਬਹੁਤ ਮਹਿੰਗੇ ਆ ਭਾਜੀ।
ਸਹੀ ਗੱਲ ਏ। ਇਹ ਸਾਡਾ ਚੇਤਨ ਭਾਜੀ ਰੱਖ ਸਕਦਾ ਬਾਬੇ, ਹੋਰ ਬੰਦਾ ਥੋੜਾ ਰੱਖ ਰਿਹਾ, ਹੋਰ ਬੰਦੇ ਨੇ ਕਿੱਥੇ ਰੱਖ ਸਕਦਾ?
ਹਾਂ, ਆਮ ਬੰਦਾ ਨਹੀਂ ਬਾਬੇ ਰੱਖ ਸਕਦਾ। ਬਾਬੇ ਦੇ ਭੈਣ ਚ ਪਿਟਬੁਲ ਨਾਲੋਂ ਜ਼ਿਆਦਾ ਮਹਿੰਗੇ ਪੈਂਦੇ ਆ, ਘੋੜਿਆਂ ਨਾਲ, ਘੋੜਿਆਂ ਜਿੰਨੇ ਭੈਣ ਚ ਮਹਿੰਗੇ ਆ ਬਾਬੇ, ਹੱਥ ਨਹੀਂ ਰੱਖ ਸਕਦਾ ਕੋਈ।
ਬਾਬੇ ਦੀ ਖੁਰਾਕ ਬਹੁਤ ਵੱਡੀ ਏ।
ਆਹੋ।
ਬਾਬੇ ਬਹੁਤ
ਤੇ ਲਓ ਜੀ, ਹੁਣ ਆਪਾਂ ਚੱਲੇ ਆ ਬਾਬੇ ਨੂੰ ਲੈ ਕੇ। ਬਾਬਾ ਕਿੱਥੇ ਜਾਣਾ ਬੋਲ? ਕਪੂਰਥਲੇ ਚੱਲੇ ਆ ਤੇ ਖਾ ਪੀ ਲਿਆ, ਓਕੇ ਰਿਪੋਰਟ ਆ।
ਮੈਂ ਕਿਹਾ ਜੈ ਜੈ ਕਾਰ।
ਤੇ ਬਾਕੀ ਇਹਦਾ ਉਹ ਐਂਡਿੰਗ ਕਰ ਦਈਏ। ਜੇ ਵਲੌਗ ਵਧੀਆ ਲੱਗੇ ਤੇ ਕੀ ਆ ਚੈਨਲ ਨੂੰ ਚੱਲ ਲਓ।
ਉਹ
ਹਾਂ, ਜੇ ਵਧੀਆ ਲੱਗੇ ਚੈਨਲ ਨੂੰ ਕੀ ਕਰਨਾ? ਉਧਰ ਦਿਖਾ।
ਲਾਈਕ ਕਰੋ, ਕਮੈਂਟ।
ਲੈਕ ਲਾਈਕ ਕਰੋ ਜਾਂ ਲਾਈਕ?
ਬਾਬਾ ਤੇਰੀ ਗੱਲ ਸੁਣ, ਭੈਣ ਇਦਾਂ ਜਿਹੜਾ ਲੰਗਰ ਆਣ ਲੱਗਾ ਇੱਥੇ ਚੌਕੜੀ ਮਾਰ ਕੇ ਚੱਲ ਬੈ। ਹਾਂਜੀ, ਆਰੇ ਬਗੈਰ ਗਾਣੇ ਤੇ ਡਾਂਸ ਕਰੀ ਜਾਂਦਾ ਈ। ਲਓ ਜੀ, ਬਾਕੀ ਅੱਗੇ ਵਲੌਗ ਆਣਗੇ ਬਾਈ ਉਹਨਾਂ ਨਾਲ, ਤੇ ਛੇਤੀ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਇਹ ਹੁਣ ਆਪਣੇ ਨਾਲ ਹੀ ਆ ਪੱਕੇ, ਇਹਨਾਂ ਦਾ ਕੰਮ ਕੁਮ ਛੁਡਾਤਾ, ਇਹ ਹੁਣ ਪੱਕੇ ਮੇਰੇ ਨਾਲ ਹੀ ਰਿਹਾ ਕਰਨਗੇ।
ਕਮੈਂਟ ਕਰ ਲਓ।